ਨਾਲ। ਨਗਰ ਨਿਗਮ ਕਮਿਸ਼ਨਰ ਗੁਲਪ੍ਰੀਤ ਸਿੰਘ ਔਲਖ ਨੇ ਫਾਸਟਵੇ ਨਿਊਜ਼ ਟੀਮ ਨਾਲ ਖਾਸ ਗੱਲਬਾਤ ਕੀਤੀ। ਸ਼ਹਿਰ ਵਿੱਚ ਲੱਗ ਰਹੇ ਲਗਾਤਾਰ ਕੂੜੇ ਦੇ ਢੇਰ ਅਤੇ ਸ਼ਹਿਰ ਵਿੱਚ ਲਗਾਤਾਰ ਵੱਧ ਰਹੇ ਨਾਜਾਇਜ਼ ਕਬਜ਼ਿਆਂ ਬਾਰੇ ਇਹ ਖਾਸ ਗੱਲਬਾਤ ਕੀਤੀ ਗਈ। ਬਾਂਸਲ ਸਵੀਟ, ਰੋਸ਼ ਹੋਟਲ, ਫੋਰਚੂਨ ਹੋਟਲ ਬਾਰੇ ਪੁੱਛੇ ਗਏ ਸਵਾਲਾਂ ਤੇ ਨਗਰ ਨਿਗਮ ਕਮਿਸ਼ਨਰ ਨੇ ਕੀ ਆਖਿਆ, ਦੇਖੋ ਇੱਕ ਖਾਸ ਰਿਪੋਰਟ।
ਅੰਮ੍ਰਿਤਸਰ ਨਗਰ ਨਿਗਮ ਦੇ ਕਮਿਸ਼ਨਰ ਗੁਲਪ੍ਰੀਤ ਸਿੰਘ ਔਲਖ ਜੀ ਸਾਡੇ ਨਾਲ ਫਾਸਟਵੇ ਦੀ ਟੀਮ ਨਾਲ ਖਾਸ ਗੱਲਬਾਤ ਕਰਨਗੇ। ਗੱਲਬਾਤ ਸ਼ਹਿਰ ਦੇ ਵਿੱਚ ਜਿਹੜੀ ਇਨਕਰੋਚਮੈਂਟ ਵੱਧਦੀ ਜਾ ਰਹੀ ਹੈ, ਥਾਂ ਥਾਂ 'ਤੇ ਕੂੜੇ ਦੇ ਢੇਰ ਲੱਗੇ ਆ, ਉਸ ਸੰਬੰਧੀ ਗੱਲ ਕਰਾਂਗੇ ਜੀ। ਸਰ, ਫਾਸਟਵੇ ਨਿਊਜ਼ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਪਹਿਲਾਂ ਮੈਂ ਇਹ ਪੁੱਛਣਾ ਚਾਹੁੰਦਾ, ਸ਼ਹਿਰ ਦੇ ਵਿੱਚ ਥਾਂ ਥਾਂ 'ਤੇ ਕੂੜੇ ਦੇ ਢੇਰ ਲੱਗੇ ਆ ਤੇ ਕੀ ਕ- ਕੀਤੀ ਜਾ ਰਹੀ ਹੈ ਨਗਰ ਨਿਗਮ ਵੱਲੋਂ ਕਾਰਵਾਈ, ਤੇ ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ ਵੀ ਨਾਲ ਕੀ ਅਪੀਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾ ਜਿਹੜਾ ਸਭ ਤੋਂ ਵੱਡਾ ਸਟੈਪ ਜਿਹੜਾ ਅਸੀਂ ਲਿਆ ਹੁਣ ਜਦੋਂ ਦਾ ਮੈਂ ਇੱਥੇ ਆਇਆ, ਉਹ ਇਹ ਹੈ ਕਿ ਜਿਹੜੀ ਪੁਰਾਣੀ ਸਾਡੀ ਕਲੈਕਸ਼ਨ ਕੰਪਨੀ ਸੀਗੀ ਅਵਰਡਾ, ਜਿਹੜੀ ਦੁਬਈ ਬੇਸਡ ਕੰਪਨੀ ਹੈ, ਉਹ ਕੋਈ ਕੰਮ ਨਹੀਂ ਸੀ ਕਰ ਰਹੀ। ਸੋ ਨਾ ਹੀ ਉਹ ਵਿਡਰਾਅ ਕਰ ਰਹੇ ਸੀਗੇ, ਨਾ ਹੀ ਉਹ ਕੁਛ ਹੋਰ ਕਰ ਰਹੇ ਸੀ। ਸੋ ਉਹਨਾਂ ਨੂੰ ਇੱਕ ਇਸ ਤਰੀਕੇ ਨਾਲ ਇੱਕ ਸਥਿਤੀ 'ਚ ਲਿਆ ਕੇ ਕਿ ਕੋਈ ਆਰਬਿਟ੍ਰੇਸ਼ਨ ਜਾਂ ਕੋਈ ਡਿਲੇ ਨਾ ਹੋਵੇ, ਤੇ ਉਹਨਾਂ ਤੋਂ ਇਹ ਸਾਰਾ ਕੰਟਰੈਕਟ ਜਿਹੜਾ ਉਹ ਵਿਡਰਾਅ ਕਰ ਲਿਆ ਕਰ ਲਿਆ ਗਿਆ ਤੇ ਹੁਣ ਉਹ ਛੇ ਮਹੀਨਿਆਂ ਦੇ ਐਗਜ਼ਿਟ ਮੋਡ 'ਤੇ ਨੇ। ਡਿਊਰਿੰਗ that time ਅਸੀਂ ਹੁਣ ਸ਼ਹਿਰ ਨੂੰ ਦੋ ਅਲੱਗ-ਅਲੱਗ ਹਿੱਸਿਆਂ 'ਚ ਵੰਡ ਲਿਆ, ਇਹਨੂੰ ਦੋ ਬਰਾਬਰ ਦੇ ਹਿੱਸਿਆਂ ਵਿੱਚ ਕਰ ਦਿੱਤਾ ਤੇ ਹੁਣ ਅਸੀਂ ਦੋ ਕੰਪਨੀਆਂ ਇੱਥੇ ਹਾਇਰ ਕਰ ਰਹੇ ਹਾਂ ਤਾਂ ਕਿ ਉਹਨਾਂ ਦਾ ਆਪਸ ਵਿੱਚ ਕੰਪੀਟੀਸ਼ਨ ਵੀ ਰਹੇ ਤੇ ਉਹ ਇੱਕ ਦੂਜੇ ਨੂੰ ਦੇਖ ਕੇ ਕੰਮ ਵੀ ਠੀਕ ਕਰਨ। ਤੇ ਇਹ ਟੈਂਡਰ ਸਾਡੇ ਲੱਗ ਚੁੱਕੇ ਨੇ, ਇਹਨਾਂ ਦੀ ਖੁੱਲ੍ਹਣ ਦੀ ਤਰੀਕ ਜੁਲਾਈ ਦਾ ਐਂਡ ਹੈ, ਸੋ ਅਸੀਂ ਇਹਨੂੰ, ਸੌਰੀ, ਅਗਸਤ ਦਾ ਐਂਡ ਹੈ, ਸੋ ਇਹ ਅਸੀਂ ਅਗਸਤ ਐਂਡ ਤੱਕ ਇਹਨੂੰ ਫਾਈਨਲ ਕਰਕੇ ਤੇ ਨਵੀਆਂ ਕੰਪਨੀਆਂ ਨੂੰ ਹੈਂਡਓਵਰ ਕਰ ਦਾਂਗੇ। ਨਵੀਆਂ ਕੰਪਨੀਆਂ ਜਿਹੜੀਆਂ ਉਹ ਇੱਕ ਡੇਢ ਮਹੀਨੇ ਦਾ ਟਾਈਮ ਲੈਂਦੀਆਂ ਨੇ ਸੈਟਲ ਇਨ ਹੋਣ ਨੂੰ। ਉਦੋਂ ਤੱਕ ਅਸੀਂ ਕਾਰਪੋਰੇਸ਼ਨ ਜਿਹੜੀ ਹੈ ਉਹ ਸ਼ਹਿਰ ਦੀ ਸਾਰੀ ਸਾਫ਼ ਸਫਾਈ ਦਾ ਪ੍ਰਬੰਧ ਆਪੇ ਕਰ ਰਹੀ ਹੈ ਤੇ ਉਸ ਤੋਂ ਬਾਅਦ ਉਹ ਨਵੀਆਂ ਕੰਪਨੀਆਂ ਜਿਹੜੀਆਂ ਉਹ ਟੇਕ ਓਵਰ ਕਰ ਜਾਣਗੀਆਂ। ਜਿਹੜਾ ਸਾਡਾ ਬਾਇਓ ਰੈਮੀਡੀਏਸ਼ਨ ਡੰਪ ਹੈ ਭਗਤਾਂ ਵਾਲਾ, ਜਿਹੜਾ ਪੱਚੀ ਸਾਲ ਤੀਹ ਸਾਲ ਤੋਂ ਸਾਡੇ ਵਾਸਤੇ ਇੱਕ ਬਹੁਤ ਵੱਡੀ ਸਮੱਸਿਆ ਬਣਿਆ ਹੋਇਆ ਸੀ, ਉਹਦਾ ਟੈਂਡਰ ਆਲਰੇਡੀ ਇੱਕ ਕੰਪਨੀ ਨੂੰ ਦੇ ਦਿੱਤਾ ਗਿਆ ਹੈ। ਉਹ ਅਗਲੇ ਹਫਤੇ ਤੋਂ ਕੰਮ ਸ਼ੁਰੂ ਕਰ ਰਹੇ ਨੇ। ਉਹਨਾਂ ਨੂੰ ਅੱਠ ਮਹੀਨੇ ਦਾ ਟਾਈਮ ਦਿੱਤਾ ਗਿਆ ਹੈ। ਅੱਠ ਮਹੀਨੇ ਵਿੱਚ ਉਹ ਗਰਾਊਂਡ ਸਾਨੂੰ ਖਾਲੀ ਕਰਕੇ ਦੇ ਦੇਣਗੇ, ਜੋ ਕਿ ਇੱਕ ਬਹੁਤ ਵੱਡਾ ਅੰਮ੍ਰਿਤਸਰ ਦੇ ਵਾਸਤੇ ਬਹੁਤ ਵੱਡਾ ਸਟੈਪ ਹੈ।
ਜੀ ਸਰ, ਗੱਲ ਕੀਤੀ ਜਾਵੇ ਕਿ ਨਗਰ ਨਿਗਮ ਤੇ ਕਰ ਰਿਹਾ ਆਪਣੇ ਵੱਲੋਂ ਕੂੜੇ ਦਾ ਪ੍ਰਬੰਧ ਵੀ ਕਰ ਰਿਹਾ, ਉਹਨੂੰ ਚੁੱਕਣ ਦਾ ਵੀ ਕਾਰਵਾਈ ਵੀ ਕੀਤੀ ਜਾ ਰਹੀ। ਕੋਈ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੋ, ਕਿਉਂਕਿ ਪਿਛਲੇ ਸਮੇਂ ਵਿੱਚ ਤੁਹਾਡੇ ਵੱਲੋਂ ਇੱਕ ਮੁਹਿੰਮ ਵੀ ਚਲਾਈ ਗਈ ਵੀ ਜੇ ਖਾਲੀ ਪਲਾਟ ਉਹਨਾਂ ਦੇ ਵਿੱਚ ਚਲਾਨ ਕੱਟੇ ਗਏ ਵੀ ਕੂੜਾ ਨਾ ਸੁੱਟੋ। ਕੋਈ ਸ਼ਹਿਰ ਸ਼ਹਿਰ ਵਾਸੀਆਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਆਪਣੇ ਵੱਲੋਂ ਜੀ?
ਸ਼ਹਿਰ ਵਾਸੀਆਂ ਨੂੰ ਮੇਰੀ ਸਭ ਤੋਂ ਵੱਡੀ ਅਪੀਲ ਉਹੀ ਹੈ ਕਿ ਠੀਕ ਹੈ, ਸਾਡੇ ਕੋਲ ਰਿਸੋਰਸਸ ਥੋੜ੍ਹੇ ਲਿਮਿਟਿਡ ਹੈ, ਠੀਕ ਹੈ, ਅਸੀਂ ਇੱਕ ਪਾਰਟਿਕੂਲਰ ਟਾਈਮ 'ਤੇ ਨਹੀਂ ਆ ਸਕਦੇ, ਬਟ ਮੇਰੀ ਇਹੀ ਅਪੀਲ ਹੋਏਗੀ ਵੀ ਆਪਣਾ ਕੂੜਾ ਪਲੀਜ਼ ਆਪਣੇ ਘਰ ਦੇ ਅੰਦਰ ਰੱਖੋ। ਸ਼ਹਿਰ ਦੇ ਹਰ ਹਿੱਸੇ 'ਚ ਇੱਕ ਵਾਰ ਜ਼ਰੂਰ ਸਾਡੀ ਗੱਡੀ ਆਉਂਦੀ ਹੈ, ਕਾਈਂਡਲੀ ਕੂੜਾ ਉਹਦੇ ਵਿੱਚ ਸੁੱਟੋ, ਬਾਹਰ ਨਾ ਸੁੱਟੋ। ਅਤੇ ਜੇ ਬਾਹਰ ਸੁੱਟੋਗੇ ਤਾਂ ਅਸੀਂ ਉਹਦੇ ਹੁਣ ਚਲਾਨ ਵੀ ਕਰਨੇ ਸ਼ੁਰੂ ਕਰ ਦਿੱਤੇ ਨੇ ਅਤੇ ਕਰ ਵੀ ਰਹੇ ਹਾਂ। ਇਸ ਤੋਂ ਇਲਾਵਾ ਜਿਹੜੇ ਸਾਡੇ ਮਾਨਯੋਗ ਡੀ ਸੀ ਮੈਡਮ ਨੇ, ਉਹਨਾਂ ਨੇ ਵੀ ਐਪੀਡੈਮਿਕ ਨੂੰ ਦੇਖਦੇ ਹੋਏ ਚਿਕਨਗੁਨੀਆ ਅਤੇ ਜਿਹੜੇ ਡੇਂਗੂ ਅਤੇ ਸਾਰੇ ਹੈਗੇ ਨੇ, ਇਹਦੇ ਵਾਸਤੇ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਹੈ ਕਿ ਜਿੰਨੇ ਵੀ ਆਪਣੇ ਖਾਲੀ ਪਲੋਟ ਹੈ, ਜਿਹੜੇ ਵਿੱਚ ਉਹ ਖਲਾਰਾ ਪਾ ਰਹੇ, ਗੰਦ ਪਾ ਰਹੇ, ਜਿਹਦੇ ਨਾਲ ਉੱਥੇ ਮੱਛਰ ਮੱਖੀਆਂ ਇਕੱਠੇ ਹੋ ਸਕਦੇ ਹੈ ਅਤੇ ਬਿਮਾਰੀ ਫੈਲ ਸਕਦੀ ਹੈ, ਉਹਦੀ ਵੀ ਸਾਨੂੰ ਅਖਤਿਆਰ ਮਿਲ ਗਿਆ ਹੈ ਕਿ ਅਸੀਂ ਉਹਨਾਂ ਦੇ ਚਲਾਨ ਕੱਟ ਸਕਦੇ ਹਾਂ, ਨਹੀਂ ਤਾਂ ਇਵੈਂਚੁਅਲੀ ਉਹਨਾਂ ਦਾ ਪਲੋਟ ਵੀ ਰਿਜ਼ਿਊਮ ਕਰ ਸਕਦੇ ਹਾਂ।
ਜੀ ਬਿਲਕੁਲ ਸਰ, ਗੱਲ ਕੀਤੀ ਜਾਵੇ ਇਨਕਰੋਚਮੈਂਟ ਕਾਫੀ ਵੱਡਾ ਮੁੱਦਾ ਬਣਿਆ, ਵੱਖ-ਵੱਖ ਬਾਜ਼ਾਰਾਂ 'ਚ ਦੁਕਾਨਦਾਰਾਂ ਵੱਲੋਂ ਕੰਮ ਕੀਤਾ ਜਾਂਦਾ, ਕੰਮ ਕਰਨ ਵਾਸਤੇ ਘਰੋਂ ਆਏ ਹੁੰਦੇ ਆ, ਪਰ ਬਾਜ਼ਾਰਾਂ ਵਿੱਚ ਫੁੱਟਪਾਥਾਂ 'ਤੇ ਇਨਕਰੋਚਮੈਂਟ ਦੀ ਗੱਲ ਕਰੀਏ, ਲਾਰੈਂਸ ਰੋਡ ਅੰਮ੍ਰਿਤਸਰ ਦਾ ਦਿਲ ਮੰਨਿਆ ਜਾਂਦਾ ਲਾਰੈਂਸ ਰੋਡ ਨੂੰ। ਉੱਥੇ ਜਿਸ ਤਰ੍ਹਾਂ ਕਾਨ੍ਹਾ ਸਵੀਟ ਹੋ ਗਈ, ਬਾਂਸਲ ਸਵੀਟ ਹੋਈ, ਉਹਨਾਂ ਨੇ ਇਨਕਰੋਚਮੈਂਟ ਕੀਤੀ, ਇਨਕਰੋਚਮੈਂਟ ਹੀ ਗਈ, ਯਾਨੀ ਕਿ ਉਹਨਾਂ ਨੇ ਜਿਹੜੀਆਂ ਧੱਜੀਆਂ ਉਡਾ ਰਹੇ ਆ ਵੀ ਜਿਹੜੇ ਨਿਯਮ ਜਿਹੜੇ ਜਿਸ ਤਰ੍ਹਾਂ ਬਿਲਡਿੰਗ ਵਾਸਤੇ ਉਹਨਾਂ ਨੇ ਅੱਗੇ ਥੜਾ ਬਣਾਇਆ ਸੀ, ਉਹ ਹੈਗਾ ਸੀ ਪਾਰਕਿੰਗ ਵਾਸਤੇ, ਪਰ ਉਹਨਾਂ ਨੇ ਉੱਥੇ ਉਹ ਵੀ ਯੂਜ਼ ਕਰ ਰਹੇ। ਉੱਥੇ ਕੋਈ ਆਉਣ ਵਾਲੇ ਸਮੇਂ 'ਚ ਕੋਈ ਕਾਰਵਾਈ ਕੀਤੀ ਹੈਗੀ?
ਉਹਦਾ ਅਸੀਂ ਇਹ ਇੱਕ ਕੰਟੀਨਿਊਸ ਪ੍ਰੋਸੈਸ ਹੈ। ਇਨਕਰੋਚਮੈਂਟਸ ਹੁੰਦੀਆਂ ਨੇ, ਅਸੀਂ ਉਹਨਾਂ ਨੂੰ ਰਿਮੂਵ ਕਰ ਦਿੰਦੇ ਹਾਂ। ਸਾਡਾ ਇੱਕ ਡਿਪਾਰਟਮੈਂਟ ਹੈ ਜਿਹਨੂੰ ਅਸੀਂ ਸਟੇਟ ਆਫਿਸ ਕਹਿੰਦੇ ਹਾਂ, ਉਹਦਾ ਕੰਮ ਹੀ ਇਹੀ ਹੈ ਕਿ ਇਨਕਰੋਚਮੈਂਟਸ ਨੂੰ ਰਿਮੂਵ ਕਰਦਾ ਹੈ। ਦੋ ਤਰ੍ਹਾਂ ਦੀਆਂ ਇਨਕਰੋਚਮੈਂਟਸ ਹੈ। ਇੱਕ ਤਾਂ ਇਨਕਰੋਚਮੈਂਟਸ ਹੈ ਜਿਹੜੇ ਇਮੀਗ੍ਰੈਂਟਸ ਜਿਹੜੇ ਬਾਹਰੋਂ ਆਏ ਹੋਏ ਨੇ, ਜਿਹੜੇ ਇੱਥੇ ਰੇਹੜੀਆਂ ਲਾ ਰਹੇ ਨੇ ਜਾਂ ਫਰੂਟ ਹੌਕਰਸ ਨੇ, ਕੋਈ ਸਟਰੀਟ ਹੌਕਰਸ ਨੇ, ਉਹ ਜਿਹੜੇ ਆ ਉਹਨਾਂ ਨੂੰ ਅਸੀਂ ਕੰਟੀਨਿਊਸਲੀ ਉਹਨਾਂ ਦਾ ਅਸੀਂ ਰੇਹੜੀਆਂ ਰੂੜੀਆਂ ਜ਼ਬਤ ਕਰਦੇ ਰਹਿੰਦੇ ਹਾਂ ਅਤੇ ਉਹਨਾਂ ਨੂੰ ਚੁੱਕਦੇ ਰਹਿੰਦੇ ਹਾਂ, ਜਾਂ ਉਹਨਾਂ ਵਾਸਤੇ ਹੁਣ ਅਸੀਂ ਵੈਂਡਿੰਗ ਜ਼ੋਨ ਵੀ ਆਇਡੈਂਟੀਫਾਈ ਕਰ ਰਹੇ ਹਾਂ ਵੀ ਤਾਂ ਕਿ ਜਿੱਥੇ ਉਹ ਖੜ੍ਹੇ ਹੋ ਕੇ ਆਪਣੀਆਂ ਰੇਹੜੀਆਂ ਲਾ ਸਕਦੇ ਨੇ, ਜਿੱਥੇ ਬਾਕੀ ਸ਼ਹਿਰ ਵਾਸੀਆਂ ਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ। ਜਿਹੜੀ ਦੂਜੀ ਪਰਮਾਨੈਂਟ ਇਨਕਰੋਚਮੈਂਟਸ ਹੈ, ਜਿਵੇਂ ਤੁਸੀਂ ਲਾਰੈਂਸ ਰੋਡ ਦੀ ਗੱਲ ਕੀਤੀ ਅਤੇ ਹੋਰ ਕੀਤੀ, ਇਹ ਲਗਾਤਾਰ ਸਾਡੀਆਂ ਡਰਾਈਵਸ ਚੱਲ ਰਹੀਆਂ ਨੇ। ਸਾਨੂੰ ਹੁਣ ਟ੍ਰੈਫਿਕ ਪੁਲਿਸ ਤੋਂ ਵੀ ਬਹੁਤ ਸਹਿਯੋਗ ਹੈ। ਸੋ ਸਾਡਾ ਸਟੇਟ ਆਫਿਸ ਅਤੇ ਟ੍ਰੈਫਿਕ ਪੁਲਿਸ ਜਿਹੜੀ ਹੈ ਉਹ ਰਲ ਕੇ ਡਰਾਈਵਸ ਕਰ ਰਹੀ ਹੈ ਤਾਂ ਪੂਰੇ ਸ਼ਹਿਰ ਵਿੱਚ ਅਸੀਂ ਬਹੁਤ ਜਲਦੀ ਇਹਨਾਂ ਇਨਕਰੋਚਮੈਂਟਸ ਨੂੰ ਖਤਮ ਕਰ ਦੇਵਾਂਗੇ।
ਜੀ ਬਿਲਕੁਲ ਸਰ, ਇਹ ਟ੍ਰੈਫਿਕ ਪੁਲਿਸ ਨਾਲ ਤੁਹਾਡਾ ਕਾਫੀ ਵਧੀਆ ਸੰਪਰਕ ਚੱਲ ਰਿਹਾ। ਆਪਾਂ ਦੇਖਿਆ ਕਿ ਲਿਬਰਟੀ ਮਾਰਕੀਟ 'ਚ ਕਾਫੀ ਇਨਕਰੋਚਮੈਂਟ ਚੱਲਦੀ ਪਈ, ਉੱਥੇ ਦੁਕਾਨਦਾਰਾਂ ਨੂੰ ਜਦੋਂ ਨੋਟਿਸ ਦਿੱਤੀ ਗਈ, ਉਹਨਾਂ ਨੇ ਆਪਣੇ ਸਮਾਨ ਵੀ ਅੰਦਰ ਕੀਤਾ। ਪਰ ਗੱਲ ਕੀਤੀ ਜਿਸ ਤਰ੍ਹਾਂ ਉਹਨਾਂ ਨੇ ਰੋਸ ਹੋਟਲ ਹੈਗਾ, ਉੱਥੇ ਨਾਲ ਨਾਲ ਜਿਹੜੀਆਂ ਜਿੰਨੀਆਂ ਵੀ ਦੁਕਾਨਾਂ ਐਂਡ ਤੱਕ ਗਈਆਂ, ਉਹ ਬਰਾਂਡੇ ਹੀ, ਤੇ ਪਰ ਬਰਾਂਡਿਆਂ ਵਿੱਚ ਵੀ ਲੋਕਾਂ ਨੇ ਸ਼ਟਰ ਲਗਾ ਦਿੱਤੇ ਗਏ ਆ ਉਹਨਾਂ ਵੱਲੋਂ ਵੀ ਉਹ ਪੱਕਾ ਹੀ ਇਨਕਰੋਚਮੈਂਟ ਹੋ ਗਿਆ। ਅਤੇ ਆਉਣ ਵਾਲੇ ਸਮੇਂ 'ਚ ਉਹਦੇ ਵੱਲ ਧਿਆਨ ਕੋਈ ਹੈਗਾ ਜੀ?
ਇਹ ਮੈਂ ਦੇਖ ਲੈਂਦਾ, ਮੇਰੇ ਨੋਟਿਸ 'ਚ ਨਹੀਂ ਸੀ, ਅੱਜ ਮੇਰੇ ਨੋਟਿਸ ਵਿੱਚ ਆਇਆ, ਬਟ ਮੈਂ ਹਾਂ ਇਹ ਵੀ ਦੇਖ ਲਾਂਗਾ, ਜੇ ਇਨਕਰੋਚਮੈਂਟ ਹੈ ਤਾਂ ਐਜ਼ ਪਰ ਰੂਲਸ ਹਟਾਈ ਜਾਏਗੀ।
ਸ਼ਹਿਰ ਵਾਸੀਆਂ ਨੂੰ ਕੋਈ ਅਪੀਲ ਵੀ ਕੰਮ ਕਰਨ ਤੇ ਕਰਨ, ਪਰ ਇਨਕਰੋਚਮੈਂਟ ਤੋਂ ਕੋਈ ਗੁਰੇਜ਼ ਵੀ ਕਰਨ ਨਾਲ।
ਇਹ ਤੁਹਾਡਾ ਸ਼ਹਿਰ ਹੈ ਜੀ, ਇਹਦਾ ਧਿਆਨ ਰੱਖੋ। ਜਿਹੜੀਆਂ ਇਨਕਰੋਚਮੈਂਟਸ ਹੁੰਦੀਆਂ, ਜਿਹੜੇ ਆਪਾਂ ਨਕਸ਼ੇ ਦੇ ਹਿਸਾਬ ਨਾਲ ਘਰ ਨਹੀਂ ਬਣਾਉਂਦੇ ਜਾਂ ਜਿਹੜਾ ਆਪਾਂ ਹੋਰ ਕੋਈ ਸ਼ਾਰਟਕਟ ਅਪਣਾਉਂਦੇ ਹਾਂ, ਉਹ ਜ਼ਿੰਦਗੀ ਭਰ ਲਈ ਸਾਡੇ ਲਈ ਇੱਕ ਧਮਕੀਆਂ ਅਤੇ ਕਾਰਪੋਰੇਸ਼ਨ ਤੋਂ ਨੋਟਿਸਿਸ ਦਾ ਕਾਰਨ ਬਣ ਜਾਂਦਾ। ਸੋ ਮੇਰੀ ਹਰ ਇੱਕ ਨੂੰ ਇਹੀ ਸਲਾਹ ਹੋਏਗੀ ਕਿ ਪਲੀਜ਼ ਆਪਣੇ ਬਾਇਲਾਜ਼ ਜਿਹੜੇ ਨੋਰਮਸ ਹੈ ਉਹਨਾਂ ਨੂੰ ਉਹਦੇ ਵਿੱਚ ਹਿਸਾਬ ਨਾਲ ਚੱਲੋ, ਉਹਨਾਂ ਨੂੰ ਠੀਕ ਰੱਖੋ। ਜਿਹੜੇ ਸਾਡੇ ਪ੍ਰਾਈਵੇਟ ਵੱਡੇ ਅਦਾਰੇ ਨੇ, ਜਿਹੜੇ ਹਸਪਤਾਲ ਨੇ ਜਾਂ ਸਰਕਾਰੀ ਅਦਾਰੇ ਨੇ ਜਾਂ ਹੋਰ ਨੇ, ਉਹਨਾਂ ਨੂੰ ਵੀ ਮੇਰੀ ਅਪੀਲ ਹੋਏਗੀ ਕਿ ਸਾਡੇ ਮਿਊਨਸੀਪਲ ਕਾਰਪੋਰੇਸ਼ਨ ਦੇ ਰੂਲਸ ਬੜੇ ਕਲੀਅਰ ਨੇ ਕਿ ਪਲੀਜ਼ ਆਪਣੇ ਜਿਹੜਾ ਤੁਹਾਡੀ ਕਾਲੋਨੀ ਜਾਂ ਜਿਹੜਾ ਤੁਹਾਡਾ ਏਰੀਆ ਉਹਦੇ ਅੰਦਰ ਕੂੜਾ ਨਾ ਫੈਲਾਓ। ਉਹਦਾ ਵੀ ਚਲਾਨ ਹੈ ਅਤੇ ਉਹਦਾ ਬਹੁਤ ਮੋਟਾ ਚਲਾਨ ਹੈ। ਕੱਲ੍ਹ ਹੀ ਅਸੀਂ ਗੁਰੂ ਨਾਨਕ ਹੋਸਪਿਟਲ ਨੂੰ ਸੋਲਾਂ ਹਜ਼ਾਰ ਸਤਾਰਾਂ ਹਜ਼ਾਰ ਕਰੀਬ ਰੁਪਏ ਦਾ ਚਲਾਨ ਕੀਤਾ। ਸੋ ਇਹ ਚਲਾਨ ਅੱਗੇ ਹੋਰ ਵੱਧਦੇ ਰਹਿਣਗੇ ਤਾਂ ਕਿ ਆਪਾਂ ਸ਼ਹਿਰ ਨੂੰ ਸਾਫ਼ ਸਫਾਈ ਵੱਲ ਅੱਗੇ ਵਧਾ ਵਧਾ ਸਕੀਏ।
ਸਰ, ਕੋਈ ਇਹੋ ਜਿਹੀ ਕੋਈ ਮੁਹਿੰਮ ਚਲਾ ਰਹੀ ਹੈ, ਜਿੱਦਾਂ ਕੋਈ ਵੱਡੇ ਹੋਟਲਾਂ ਦੇ ਅੱਗੇ ਜਗ੍ਹਾ ਖਾਲੀ ਹੋਵੇ ਵੀ ਉਹਨਾਂ ਨੂੰ ਦਿੱਤੀ ਹੋਣ ਵੀ ਤੁਸੀਂ ਇਹਨੂੰ ਰੱਖ ਰਖਾਅ ਵੀ ਕਰੋ, ਕੋਈ ਇਸ ਤਰ੍ਹਾਂ ਦੀ ਕੋਈ ਮੁਹਿੰਮ ਹੈਗੀ? ਕਿਉਂਕਿ ਜਿਸ ਤਰ੍ਹਾਂ ਲੋਹਾਰਕਾ ਰੋਡ 'ਤੇ ਦੇਖਣ ਨੂੰ ਆਇਆ, ਫਾਰਚੂਨਰ ਹੋਟਲ ਹੈ, ਉਹਦੇ ਅੱਗੇ ਕਾਫੀ ਹੁਣ ਪਾਰਕਿੰਗ ਦੀ ਜਗ੍ਹਾ ਮਿਲੀ ਹੈ, ਵੀ ਉਹ ਜਗ੍ਹਾ ਉਹਨੂੰ ਦੇ ਦਿੱਤੀ ਗਈ ਹੈ ਕਿ ਜਾਂ ਹੈਗਾ ਕਿ ਉਹ, ਕਿਉਂਕਿ ਹੁਣ ਕਾਫੀ ਉੱਥੇ ਪਾਰਕਿੰਗ ਵੀ ਲਗਾਈ ਅਤੇ ਹੁਣ ਗ੍ਰੀਨ ਬੈਲਟ ਵੀ ਨਾਲ ਬਣਾਈ ਗਈ ਹੈ, ਕੋਈ ਹੈਗਾ ਇਹਦਾ ਕੋਈ ਮੁੱਦਾ ਕੋਈ?
ਇਹ ਮੈਨੂੰ ਦੇਖਣਾ ਪਏਗਾ ਜੀ, ਫੋਰਚੂਨ ਹੋਟਲ ਦਾ ਮੈਨੂੰ ਪਤਾ ਨਹੀਂ ਹੈ, ਨਾ ਹੀ ਮੇਰੇ ਕੋਲੇ ਮੁੱਦਾ ਆਇਆ। ਮੈਂ ਦੇਖ ਲੈਂਦਾ ਇਹਨੂੰ ਇੱਕ ਵਾਰ, ਜੋ ਵੀ ਹੋਏਗਾ ਅਸੀਂ ਕਾਰਵਾਈ ਕਰ ਲਾਂਗੇ।
ਜੀ ਬਿਲਕੁਲ, ਨਗਰ ਨਿਗਮ ਦੇ ਕਮਿਸ਼ਨਰ ਗੁਲਪ੍ਰੀਤ ਸਿੰਘ ਔਲਖ ਨੇ ਫਾਸਟਵੇ ਦੀ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਨਗਰ ਨਿਗਮ ਦਾ ਸਾਥ ਦੇਣ। ਉਹਨਾਂ ਨੇ ਆਖਿਆ ਵੀ ਨਗਰ ਨਿਗਮ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਲੋਕਾਂ ਨੂੰ ਅਪੀਲ ਕੀਤੀ ਕਿ ਸਾਫ਼ ਸੁਥਰਾ ਸ਼ਹਿਰ ਰੱਖਣ ਵਾਸਤੇ ਨਗਰ ਨਿਗਮ ਦਾ ਸਹਿਯੋਗ ਕਰਨ ਅਤੇ ਆਪਣਾ ਜਿਹੜਾ ਕੰਮ ਕਾਰਜ ਹੈ ਉਹ ਆਪਣੀ ਹੱਦ ਵਿੱਚ ਰਹਿ ਕੇ ਕਰਨ। Amritsar Fastway khabarnama ਲਈ ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।